ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ ਡਾਕਟਰ ਗੁਰਸ਼ੇਰ, ਡਾਕਟਰ ਗੁਰਸ਼ੇਰ ਵਲੌਗਸ ਦੇ ਵਿੱਚ ਤੁਹਾਡਾ ਇੱਕ ਵਾਰ ਫਿਰ ਆਪਾਂ ਸਵਾਗਤ ਕਰਦੇ ਹਾਂ। ਅੱਜ ਦੀ ਵੀਡੀਓ sciatica ਪੇਨ ਬਾਰੇ ਗੱਲ ਕਰਨ ਲੱਗੇ ਹਾਂ। ਸਭ ਤੋਂ ਲੰਬੀ ਨਰਵ ਹੈ, ਜਿਸ ਕਰਕੇ ਆਪਣੇ ਲੱਕ 'ਚ ਦਰਦ ਹੁੰਦਾ, ਐਲ ਫੋਰ ਐਲ ਫਾਈਵ ਤੋਂ ਹੀ ਨਿਕਲਦੀ ਹੈ ਔਰ ਇਹ ਡੀਪ ਆਪਣੇ ਹਿੱਪ ਤੋਂ ਹੁੰਦੀ ਹੋਈ ਪੈਰਾਂ ਤੱਕ ਜਾਂਦੀ ਹੈ। ਜਦੋਂ ਆਪਾਂ ਕੋਈ ਵੀ ਭਾਰ ਚੱਕ ਲੈਂਦੇ ਹਾਂ, ਡਿਸਕ ਆਪਣੀ ਜਗ੍ਹਾ ਤੋਂ ਹਿੱਲ ਜਾਂਦੀ ਹੈ, ਔਰ ਜਾਂ ਫਿਰ ਜਦੋਂ ਆਪਾਂ ਪ੍ਰੈਗਨੈਂਸੀ ਦੇ ਦੌਰ 'ਚ ਹੁੰਦੇ ਹਾਂ, ਉਦੋਂ ਆਪਣੀ ਜਿਹੜੀ ਸਪਾਈਨ ਉਹ ਪੂਰੀ ਹਾਈਪਰ ਐਕਸਟੈਂਡਡ ਹੁੰਦੀ ਹੈ, ਉਦੋਂ ਆਪਣੇ ਦਰਦ ਹੁੰਦਾ, ਜਾਂ ਫਿਰ ਆਪਾਂ ਕੋਈ ਵੀ ਸਿਟਿੰਗ ਜੌਬ ਕਰਦੇ ਹਾਂ, ਔਰ ਜਾਂ ਫਿਰ ਆਪਾਂ ਕਈ ਵਾਰੀ ਕੋਈ ਕਸਰਤ ਕਰਦੇ ਹੋਏ ਆਪਣੇ ਤੋਂ ਇਦਾਂ ਦਾ ਹੋ ਜਾਂਦਾ ਹੈ, ਗਲਤ ਕਸਰਤ ਕਰਦੇ ਹੋਏ ਇਦਾਂ ਹੋ ਜਾਂਦਾ ਹੈ, ਔਰ ਜਾਂ ਫਿਰ ਅਗਰ ਆਪਣਾ ਕੰਮ ਹੀ ਇਦਾਂ ਦਾ ਵੀ ਡਰਾਈਵਿੰਗ ਦੀ ਜੌਬ ਹੈ, ਟਰੱਕ ਡਰਾਈਵਰ ਹੈ, ਕਾਰ ਡਰਾਈਵਰ ਹੈ, ਆਪਣੇ ਲੱਤ ਦੇ ਵਿੱਚ ਦਰਦ ਹੋਏਗਾ ਔਰ ਲੱਕ ਤੋਂ ਸ਼ੁਰੂ ਹੋਏਗਾ। ਸੋ ਤੁਸੀਂ ਘਬਰਾਉਣਾ ਨਹੀਂ। ਅਗਰ ਤੁਹਾਡੇ ਕਿਤੇ ਵੀ ਪਹਿਲਾਂ ਲੱਕ 'ਚ ਦਰਦ ਹੈ ਔਰ ਲੱਤ 'ਚ ਜਾ ਰਿਹਾ ਹੈ, ਤਾਂ ਇਸ ਦੇ ਲਈ ਪਹਿਲੇ ਪੰਜ ਛੇ ਦਿਨ ਤੁਸੀਂ ਘਰ ਦੇ ਵਿੱਚ ਲੱਕ ਦੀ ਜਗ੍ਹਾ ਸੇਕ ਜ਼ਰੂਰ ਦਿਓ ਪੰਦਰਾਂ ਤੋਂ ਵੀਹ ਮਿੰਟ, ਔਰ ਸਵੇਰੇ ਸ਼ਾਮ ਦਿਓ, ਕੋਈ ਕਸਰਤ ਨਾ ਕਰੋ। ਅਗਰ ਫਿਰ ਵੀ ਦਰਦ ਨਹੀਂ ਜਾ ਰਿਹਾ, ਪੰਜ ਛੇ ਦਿਨ ਹੋ ਗਏ ਸੇਕ ਦਿੰਦੇ ਰਹੇ ਹੋ, ਪਰ ਉਸ ਤੋਂ ਬਾਅਦ ਅੱਜ ਵਾਲੀਆਂ ਕਸਰਤਾਂ ਕਰਨੀਆਂ ਸ਼ੁਰੂ ਕਰ ਦਿਓ, ਕਿਉਂਕਿ ਇਹ ਕਸਰਤਾਂ ਉਹ ਨੇ ਜਿਹੜਾ sciatica ਦੇ ਦਰਦ ਦਾ ਆਪਾਂ ਨਿਚੋੜ ਕੱਢਿਆ ਔਰ ਬਹੁਤ ਸੌਖੀਆਂ ਨੇ, ਕਿਉਂਕਿ ਦਰਦ ਦੇ ਵਿੱਚ ਆਪਾਂ ਕਈ ਵਾਰ ਤੁਹਾਨੂੰ ਔਖੀਆਂ ਕਸਰਤਾਂ ਦੱਸ ਦਿੰਦੇ ਹਾਂ ਜਿਹੜੀਆਂ ਕਰਨੀਆਂ ਬਹੁਤ ਔਖੀਆਂ ਨੇ। ਅਗਰ ਤੁਸੀਂ ਇੱਕ ਆਸਾਨ ਕਸਰਤਾਂ ਕਰੋਗੇ, sciatica ਦੇ ਦਰਦ ਨੂੰ ਘਰ ਦੇ ਵਿੱਚ ਠੀਕ ਕਰ ਸਕਦੇ ਹੋ, ਕਿਉਂਕਿ ਇਹ ਦਰਦ ਇੱਕ ਬਹੁਤ ਸੰਤੁਲਨ, ਕਿਉਂਕਿ ਇਹ ਦਰਦ ਇੱਕ ਮਾਨਸਿਕ ਸੰਤੁਲਨ ਵੀ ਵਿਗਾੜ ਦਿੰਦਾ ਹੈ, ਆਪਾਂ ਨੂੰ ਡਿਪਰੈਸ਼ਨ 'ਚ ਵੀ ਇਹ ਚੀਜ਼ ਲੈ ਕੇ ਚਲੀ ਜਾਂਦੀ ਹੈ। ਸੋ ਦਰਦ ਹੋ ਗਿਆ ਕੋਈ ਗੱਲ ਨਹੀਂ, ਪਰ ਦਰਦ ਨੂੰ ਇੰਨਾ ਸੋਚੀ ਜਾਣਾ ਵੀ ਅਸੀਂ ਕਿਤੇ ਠੀਕ ਹੀ ਨਹੀਂ ਹੋ ਸਕਦੇ, ਇਹ ਇੱਕ ਬਹੁਤ ਵੱਡੀ ਗਲਤੀ ਹੈ। ਸੋ ਬਿਲਕੁਲ ਨਾ ਘਬਰਾਓ, ਦਰਦ ਨੇ ਇੱਕ ਨਾ ਇੱਕ ਦਿਨ ਜਾਣਾ ਹੀ ਜਾਣਾ। ਹਾਂ, ਇਹ ਗੱਲ ਹੈ, ਉਹ ਦਰਦ ਨੂੰ ਜਾਣ ਲੱਗੇ ਕਈ ਵਾਰੀ ਮਹੀਨਾ ਲੱਗ ਜਾਂਦਾ ਹੈ। ਆਪਾਂ ਕੀ ਕਰਦੇ ਹਾਂ, ਆਪਾਂ ਆਪਣੀ ਬਾਡੀ ਤੇ ਐਕਸਪੈਰੀਮੈਂਟ ਕਰਾਉਣ ਲੱਗ ਜਾਂਦੇ ਹਾਂ, ਆਪਾਂ ਕਿਤੇ ਕਿਸੇ ਕੋਲ ਜਾਂਦੇ ਹਾਂ, ਕਿਤੇ ਕਿਸੇ ਕੋਲ ਜਾਂਦੇ ਹਾਂ। ਸੋ ਬਿਲਕੁਲ ਨਾ ਜਾਓ, ਪਹਿਲਾਂ ਘਰ 'ਚ ਹੀ ਰੈਸਟ ਕਰੋ। ਪੇਨ ਕਿਲਰਸ ਲੈ ਸਕਦੇ ਹੋ ਅਗਰ ਦਰਦ ਜ਼ਿਆਦਾ ਹੈ, ਵੈਸੇ ਅਵੋਇਡ ਕਰੋ, ਉਹ ਬਹੁਤ ਜ਼ਿਆਦਾ ਆਪਣੀ ਸਿਹਤ ਲਈ ਹਾਨੀਕਾਰਕ ਨੇ। ਤੁਸੀਂ ਹਲਦੀ ਵਾਲਾ ਦੁੱਧ ਵੀ ਪੀ ਸਕਦੇ ਹੋ ਔਰ ਸੇਕ ਦਿਓ ਔਰ ਹਲਕੀ ਜਿਹੀ ਮਸਾਜ ਵੀ ਕਰ ਸਕਦੇ ਹੋ। ਅਗਰ ਤੁਸੀਂ ਮੈਨੂੰ ਨਹੀਂ ਜਾਣਦੇ ਹੋ, ਮੇਰਾ ਨਾਮ ਹੈ ਡਾਕਟਰ ਗੁਰਸ਼ੇਰ ਸਿੰਘ ਸਰਾਂ। ਪਿਛਲੇ ਦਸ ਸਾਲ ਤੋਂ ਅਸੀਂ ਮੁੱਲਾਂਪੁਰ ਦਾਖਾ, ਜ਼ਿਲ੍ਹਾ ਲੁਧਿਆਣਾ, ਪੰਜਾਬ ਦੇ ਵਿੱਚ ਆਪਣਾ ਕਲੀਨਿਕ ਰਨ ਕਰ ਰਹੇ ਹਾਂ। ਸਾਡੀਆਂ ਤਿੰਨ ਇੰਸਟਾਗ੍ਰਾਮ ਆਈਡੀਜ਼ ਨੇ, ਪਹਿਲੀ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ, ਦੂਸਰੀ ਡਾਕਟਰ ਗੁਰਸ਼ੇਰ ਸਿੰਘ, ਤੀਸਰੀ ਮੇਰੇ ਵਾਈਫ ਦੀ ਆਈਡੀ ਹੈ ਡਾਕਟਰ ਵਿਭਾ ਸਰਾਂ। ਅਸੀਂ ਰਲ ਕੇ ਇੱਥੇ ਕਲੀਨਿਕ ਤੇ ਕੰਮ ਕਰਦੇ ਹਾਂ। ਔਰ ਫੇਸਬੁੱਕ ਸਭ ਤੋਂ ਇੰਪੋਰਟੈਂਟ, ਜਿੱਥੋਂ ਸਾਡੀ ਫੈਮਿਲੀ ਬਹੁਤ ਵੱਡੀ ਹੋਈ ਹੈ, ਉਸ ਤੇ ਸਾਡਾ ਪੇਜ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਕਲੀਨਿਕ ਦੇ ਨਾਮ ਤੇ, ਉੱਤੇ ਵੀ ਸਾਨੂੰ ਫੋਲੋ ਜ਼ਰੂਰ ਕਰੋ। ਸੋ ਆਓ ਸ਼ੁਰੂ ਕਰੀਏ ਅੱਜ ਦੀਆਂ ਆਸਾਨ ਕਸਰਤਾਂ। ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ ਦਸ ਤੋਂ ਬਾਰਾਂ ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। ਦਸ ਤੋਂ ਪੰਦਰਾਂ ਮਿੰਟ ਲਈ ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਓਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ ਪੰਜ ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ ਸੌ ਪਰਸੈਂਟ ਹੈ। ਇਸ ਨੂੰ ਆਰਡਰ ਕਰਨ ਲਈ ਅੱਠ ਨੌਂ ਜ਼ੀਰੋ ਨੌਂ ਜ਼ੀਰੋ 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 ਛੇ ਚਾਰ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਸੋ ਨੰਬਰ ਇੱਕ ਐਕਸਰਸਾਈਜ਼ ਕੀ ਹੈ? ਆਪਾਂ ਇੱਕ ਬੈੱਡ ਤੇ ਇੱਦਾਂ ਬੈਠ ਜਾਣਾ ਔਰ ਇੱਕ ਲੱਤ ਆਪਾਂ ਇਸ ਦੇ ਉੱਪਰ ਰੱਖ ਦੇਣੀ ਹੈ ਜਿਸ ਲੱਤ 'ਚ ਦਰਦ ਹੈ। ਹੁਣ ਆਪਾਂ ਖੱਬੀ ਲੱਤ 'ਚ ਦਰਦ ਸੀ, ਇਸ ਦੇ ਉੱਪਰ ਰੱਖ ਦਿੱਤੀ, ਔਰ ਅਗਰ ਦੋਨਾਂ 'ਚ ਤਾਂ ਤੁਸੀਂ ਦੋਨੋਂ ਇਹ ਵਾਰੋ-ਵਾਰੀ ਕਰ ਸਕਦੇ ਹੋ। ਪਹਿਲੀ ਐਕਸਰਸਾਈਜ਼ ਕੀ ਹੈ? ਆਪਾਂ ਇਸ ਦੇ ਉੱਪਰ ਰੱਖ ਦੇਣਾ ਔਰ ਇੱਥੇ ਦੋਨੇ ਹੱਥ ਰਹਿਣਗੇ, ਇੱਦਾਂ ਜ਼ੋਰ ਦੀ ਮਾਰ ਦੇਣੇ ਹੱਥ ਆਪਾਂ ਤਾਂ ਕਿ ਥੋੜ੍ਹਾ ਜਿਹਾ ਬਾਡੀ ਦੇ ਵਿੱਚ ਕਰੰਟ ਵੀ ਆਵੇ, ਔਰ ਇੱਦਾਂ ਆਪਾਂ ਅੱਗੇ ਨੂੰ ਆਉਣਾ, ਇੱਦਾਂ ਫੋਰਵਰਡ, ਸਿੱਧਾ ਦੇਖਣਾ ਆਪਾਂ, ਨੀਵੀਂ ਨਹੀਂ ਪਾਉਣੀ, ਉੱਪਰ ਨਹੀਂ ਦੇਖਣਾ, ਨਿਊਟਰਲ ਪੋਜੀਸ਼ਨ ਦੇ ਵਿੱਚ ਇਸ ਜਗ੍ਹਾ ਤੇ। ਮੈਂ ਕੈਮਰਾਮੈਨ ਨੂੰ ਕਹੂੰਗਾ ਇੱਧਰੋਂ ਵੀ ਦਿਖਾਇਆ ਜਾਵੇ ਇੱਦਾਂ, ਔਰ ਇੱਥੇ ਦਸ ਸੈਕਿੰਡ ਹੋਲਡ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌਂ ਦਸ, ਫਿਰ ਵਾਪਸ। ਇਸ ਨੂੰ ਤੁਸੀਂ ਦਸ ਵਾਰੀ ਕਰਨਾ। ਬੜਾ ਸੌਖਾ ਤਰੀਕਾ, ਦੂਜੇ ਪਾਸੇ ਵੀ ਕਰਕੇ ਦਿਖਾ ਦਿੰਦੇ ਹਾਂ। ਦੇਖੋ ਜਿਸ ਸਾਈਡ ਦਰਦ ਹੈ ਵੈਸੇ ਉਸ ਸਾਈਡ ਕਰਾਂਗੇ, ਇੱਦਾਂ ਜ਼ੋਰ ਦੀ ਹੱਥ ਮਾਰਾਂਗੇ ਤਾਂ ਕਿ ਐਕਟੀਵੇਟ ਹੋ ਜਾਵੇ ਮਸਲਸ, ਔਰ ਇੱਦਾਂ ਆਪਾਂ ਅੱਗੇ ਜਾਵਾਂਗੇ ਔਰ ਇੱਥੇ ਆਪਾਂ ਹੋਲਡ ਕਰ ਰਹੇ ਹਾਂ ਪੂਰੇ ਦਸ ਸੈਕਿੰਡ। ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ, then relax. ਦੋਨੋਂ ਸਾਈਡ ਕਰੋ ਇਹ, ਅਗਰ ਤੁਹਾਡੇ ਦੋਨੋਂ ਸਾਈਡ ਦਰਦ ਹੈ, ਅਗਰ ਇੱਕ ਸਾਈਡ ਦਰਦ ਹੈ ਤਾਂ ਇੱਕ ਸਾਈਡ ਹੀ ਕਰਨਾ। ਸਟਾਰਟਿੰਗ ਪੰਜ ਵਾਰ ਤੋਂ ਐਂਡ ਦਸ ਵਾਰੀ, ਮਤਲਬ ਪੰਜ ਸੈੱਟ ਸ਼ੁਰੂਆਤੀ ਦਿਨਾਂ ਦੇ ਵਿੱਚ, ਪੰਜ ਦਿਨਾਂ ਤੋਂ ਬਾਅਦ ਦਸ ਦਸ ਸੈੱਟ ਲਾਉਣੇ ਆ। ਪਹਿਲੀ ਕਸਰਤ। ਦੂਜੀ ਕਸਰਤ ਨਰਵ ਗਲਾਈਡ। ਆਪਾਂ ਕੀ ਕਰਾਂਗੇ, ਪਿੱਛੇ ਹੋ ਕੇ ਬੈਠ ਗਏ ਔਰ ਮੰਨ ਲਓ ਖੱਬੀ ਲੱਤ 'ਚ ਦਰਦ ਹੈ, ਇਹ ਪੈਰ ਬਿਲਕੁਲ ਥੱਲੇ ਰਹੇਗਾ ਔਰ ਜਦੋਂ ਆਪਾਂ ਪਿੱਛੇ ਜਾਵਾਂਗੇ ਪੈਰ ਉੱਪਰ ਚੱਕ ਦੇਣਾ ਔਰ ਉੱਪਰ ਦੇਖਣਾ। ਦੇਖੋ ਹੱਥ ਇੱਥੇ ਰੱਖੇ ਹੋਏ ਨੇ ਔਰ ਜਦੋਂ ਆਪਾਂ ਅੱਗੇ ਜਾ ਰਹੇ ਹਾਂ, ਦੇਖੋ ਪੈਰ ਅੱਗੇ ਕਰ ਲਿਆ, ਅੱਗੇ ਜਾ ਰਹੇ ਹਾਂ ਤਾਂ ਪੈਰ ਥੱਲੇ, ਉੱਪਰ ਦੇਖੋ, ਹੁਣ ਤੁਸੀਂ ਉੱਪਰ ਦੇਖੋ, ਹਾਂਜੀ ਦੇਖੋ ਪੈਰ ਸਿਰ ਵੀ ਥੱਲੇ ਆ, ਔਰ ਜਦੋਂ ਆਪਾਂ ਪਿੱਛੇ ਜਾ ਰਹੇ ਹਾਂ ਪੈਰ ਅੰਦਰ ਮੋੜਾਂਗੇ ਔਰ ਉੱਪਰ ਦੇਖਣ ਦੀ ਕੋਸ਼ਿਸ਼ ਕਰਾਂਗੇ, ਪੂਰਾ ਪੈਰ ਅੰਦਰ ਮੋੜ ਦੇਣਾ। ਇਸ ਨਾਲ ਕੀ ਹੈ, ਨਰਵ ਗਲਾਈਡ ਹੋਵੇਗੀ। ਦੁਬਾਰਾ ਦੇਖੋ, ਫਿਰ ਅੱਗੇ ਆ ਰਹੇ ਹਾਂ ਤਾਂ ਪੈਰ ਅੰਦਰ ਜਾ ਰਿਹਾ ਔਰ ਆਪਾਂ ਪੂਰਾ ਅੱਗੇ ਆ ਰਹੇ ਹਾਂ, ਔਰ ਜਦੋਂ ਪਿੱਛੇ ਜਾ ਰਹੇ ਹਾਂ ਤਾਂ ਪੈਰ ਪਿੱਛੇ ਜਾ ਰਿਹਾ, ਔਰ ਇਸ ਦੇ ਵਿੱਚ ਲੱਤ ਹੈ ਜਿਹੜੀ ਉਹ ਸਿੱਧੀ ਰਹੇਗੀ, ਔਰ ਜਦੋਂ ਅੱਗੇ ਆ ਰਹੇ ਹਾਂ ਪੈਰ ਆਪਾਂ ਅੱਗੇ ਨੂੰ ਮੋੜਨਾ, ਔਰ ਜਦੋਂ ਪਿੱਛੇ ਜਾ ਰਹੇ ਹਾਂ ਪੈਰ ਪਿੱਛੇ। ਇੱਕ ਦੋ three, four, five, six, seven, eight, nine, ten. ਇੱਦਾਂ ਰਿਲੈਕਸ। ਇਸ ਕਸਰਤ ਨੂੰ ਵੀ ਤੁਸੀਂ ਪੰਜ ਤੋਂ ਛੇ ਸੈੱਟ ਲਾਉਣੇ ਆ। ਕੁਰਸੀ ਤੇ ਬੈਠ ਕੇ ਵੀ ਆਪਾਂ ਇਹ ਕਸਰਤ ਕਰ ਸਕਦੇ ਹਾਂ। ਦੇਖੋ, ਤੁਹਾਨੂੰ ਹੁਣ ਕੁਰਸੀ ਤੇ ਆਪਾਂ ਕਰਕੇ ਦਿਖਾਉਣ ਲੱਗੇ ਹਾਂ। ਇੱਦਾਂ ਕੁਰਸੀ ਤੇ ਬੈਠ ਗਏ, ਮੰਨ ਲਓ ਇਹ ਲੱਤ ਹੈ, ਦੇਖੋ ਕੁਰਸੀ ਤੇ ਬਾਹਰ ਆ ਜਾਣਾ ਔਰ ਇੱਦਾਂ ਪੈਰ ਰੱਖ ਲਿਆ ਔਰ ਆਪਾਂ ਅੱਗੇ ਆ ਰਹੇ ਹਾਂ, ਪੈਰ ਥੱਲੇ, ਫਿਰ ਇੱਕ, ਫਿਰ ਦੋ, ਫਿਰ ਤਿੰਨ, ਫਿਰ ਚਾਰ, ਫਿਰ ਪੰਜ, ਫਿਰ ਛੇ, ਫਿਰ ਸੱਤ, ਫਿਰ ਅੱਠ, ਫਿਰ ਨੌ, ਫਿਰ ਦਸ। Then relax. ਇਸੇ ਤੁਸੀਂ ਦਸ ਤੋਂ ਪੰਜ ਸੈੱਟ ਲਾਉਣੇ ਆ। ਇਹ ਹੋਗੀ ਦੂਜੀ ਕਸਰਤ। ਹੁਣ ਜਿਹੜੀ ਤੀਜੀ ਕਸਰਤ ਆ, ਉਹ ਆਪਾਂ ਥੱਲੇ ਮੈਟ ਵਿਛਾ ਲੈਣਾ। ਅਗਰ ਤੋਂ ਥੱਲੇ ਨਹੀਂ ਹੋਏਗੀ, ਤੁਸੀਂ ਬੈੱਡ ਤੇ ਵੀ ਕਰ ਸਕਦੇ ਹੋ, ਪਰ ਆਪਾਂ ਨੂੰ ਇਹ ਐਕਸਰਸਾਈਜ਼ ਕਰਨ ਦਾ ਮਜ਼ਾ ਨੀਚੇ ਆਏਗਾ। ਸੋ ਹੁਣ ਆਪਾਂ ਮੈਟ ਵਿਛਾ ਲਈਏ, ਫਿਰ ਮਿਲਦੇ ਹਾਂ ਤੁਹਾਨੂੰ। ਥਰਡ ਐਕਸਰਸਾਈਜ਼, ਜਿਸ ਨੂੰ ਪਿਜਨ ਪੋਜ਼ ਕਿਹਾ ਜਾਂਦਾ ਹੈ, ਮਤਲਬ ਕਬੂਤਰ ਵਾਲਾ ਪੋਜ਼। ਆਪਾਂ ਕੀ ਕਰਾਂਗੇ? ਨੀਚੇ ਆ ਗਏ, ਪਹਿਲਾਂ ਫਿਗਰ ਆਫ ਫੋਰ ਚ ਆ ਗਏ ਔਰ ਇਹ ਵਾਲੀ ਲੱਤ, ਮੰਨ ਲਓ ਸੱਜੀ ਲੱਤ 'ਚ ਦਰਦ ਹੈ, ਇਹ ਲੱਤ ਅੱਗੇ ਲਿਆ ਕੇ ਆਪਾਂ ਇੱਥੇ ਰੱਖ ਲੈਣੀ ਹੈ ਇੱਦਾਂ ਔਰ ਇੱਦਾਂ ਬੈਂਡ ਕਰ ਦੇਣੀ ਹੈ। ਇਹ ਗੋਡਾ ਆ ਗਿਆ ਆਪਣਾ ਇੱਦਾਂ ਸੇਧ 'ਚ ਔਰ ਇਹ ਲੱਤ ਪਿੱਛੇ ਲੈ ਜਾਵਾਂਗੇ ਔਰ ਹੌਲੀ ਹੌਲੀ ਕੂਹਣੀਆਂ ਦੇ ਭਾਰ ਇੱਦਾਂ ਇਸ ਪੋਜੀਸ਼ਨ ਦੇ ਵਿੱਚ ਜਿੰਨਾ ਆਪਾਂ ਲੱਕ ਥੱਲੇ ਕਰ ਸਕਦੇ ਹਾਂ, ਓਨਾ ਤੁਸੀਂ ਕਰਨ ਦੀ ਕੋਸ਼ਿਸ਼ ਕਰਨੀ। ਇਸ ਜਗ੍ਹਾ ਤੇ ਸ਼ੈਟਿਕਾ ਨਰਵ ਤੇ ਪੂਰਾ ਸਟ੍ਰੈਚ ਪਏਗਾ, ਤੁਹਾਨੂੰ ਪਤਾ ਲੱਗੇਗਾ ਹਾਂ ਵੀ ਮੇਰਾ ਦਰਦ ਇੱਥੇ ਹੀ ਹੁੰਦਾ। ਇਸ ਪੋਜੀਸ਼ਨ ਦੇ ਵਿੱਚ ਤੁਸੀਂ ਸਾਹਮਣੇ ਵੀ ਦੇਖ ਸਕਦੇ ਹੋ, ਸਾਹਮਣੇ ਜ਼ਿਆਦਾ ਖਿੱਚ ਪੈ ਰਹੀ ਹੈ, ਇੱਥੇ ਘੱਟ ਕਰ ਰਹੀ ਹੈ ਔਰ ਇੱਥੇ ਤੁਸੀਂ ਪੰਦਰਾਂ ਸੈਕਿੰਡ ਹੋਲਡ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ। Then relax. ਆਰਾਮ ਨਾਲ ਨੀਚੇ ਲੇਟ ਜਾਓਗੇ। ਦੁਬਾਰਾ ਫੇਰ ਕਰੋਗੇ, ਫਿਗਰ ਆਫ ਫੋਰ ਚ ਆਏ, ਇਹ ਲੱਤ ਅੱਗੇ ਲਿਆਂਦੀ ਇੱਦਾਂ ਕਰਕੇ ਔਰ ਲੱਕ ਥੱਲੇ, ਐਲਬੋਆਂ ਥੱਲੇ ਲਾ ਦੇਣੀਆਂ ਨੇ ਔਰ ਸਾਹਮਣੇ ਦੇਖਣ ਦੀ ਕੋਸ਼ਿਸ਼। ਇੱਥੇ ਪੰਦਰਾਂ ਸੈਕਿੰਡ ਹੋਲਡ ਕਰਨਾ ਆਪਾਂ। ਇਹ ਹੋ ਗਿਆ ਤੁਹਾਡਾ ਪਿਜਨ ਪੋਜ਼। ਇਸ ਦੇ ਪੰਜ ਸੈੱਟ ਲਾਓ। ਕੋਸ਼ਿਸ਼ ਕਰੋ ਇਹ ਕਸਰਤ ਤੁਸੀਂ ਦੋਨੋਂ ਸਾਈਡ ਹੀ ਕਰੋ। ਅਗਰ ਇੱਕ ਸਾਈਡ ਕਰੋਗੇ ਤਾਂ ਕਈ ਵਾਰ ਦਰਦ ਆਪਣਾ ਘੱਟ ਤਾਂ ਜਾਂਦਾ, ਪਰ ਦੂਸਰੀ ਸਾਈਡ ਸ਼ੁਰੂ ਹੋ ਜਾਂਦਾ। ਸੋ ਕੋਸ਼ਿਸ਼ ਕਰੋ ਵੀ ਦੋਨੋਂ ਸਾਈਡ ਹੀ ਕਰੋ ਔਰ ਇੱਥੇ ਪੰਦਰਾਂ ਸੈਕਿੰਡ ਹੋਲਡ। ਇਸ ਨੂੰ ਤੁਸੀਂ ਸਵੇਰੇ ਸ਼ਾਮ ਕਰਨੀ ਐਕਸਰਸਾਈਜ਼। ਇਹ ਹੋ ਗਈ ਤੀਜੀ ਕਸਰਤ। ਹੁਣ ਜਿਹੜੀ ਚੌਥੀ ਕਸਰਤ, ਉਸ ਦੇ ਲਈ ਆਪਾਂ ਨੂੰ ਫਿਰ ਮੁੱਧੇ ਪੈਣਾ ਪਏਗਾ। ਕੀ ਕਰਾਂਗੇ ਆਪਾਂ? ਦੋਨੋਂ ਹੱਥ ਆਪਣੇ ਮੋਢਿਆਂ ਥੱਲੇ ਆ ਜਾਣਗੇ ਔਰ ਆਪਾਂ ਉੱਪਰ ਉੱਠਣ ਦੀ ਕੋਸ਼ਿਸ਼ ਔਰ ਇੱਥੇ ਆਪਾਂ ਹੋਲਡ ਕਰਾਂਗੇ ਦਸ ਸੈਕਿੰਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। Then relax.
ਫਿਰ ਉੱਪਰ ਉੱਠਣ ਦੀ ਕੋਸ਼ਿਸ਼, ਦਸ ਸੈਕਿੰਡ ਹੋਲਡ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ, then relax. ਫਿਰ ਉੱਪਰ ਦੇਖਣ ਦੀ ਕੋਸ਼ਿਸ਼, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ, then relax. ਇਸ ਦੇ ਤੁਸੀਂ ਦਸ ਸੈੱਟ ਲਾਓ। ਇਹ ਹੋ ਗਈ ਤੁਹਾਡੀ ਹਾਫ ਕੋਬਰਾ। ਹੁਣ ਜਿਹੜੀ ਉਸ ਤੋਂ ਨੈਕਸਟ ਐਕਸਰਸਾਈਜ਼ ਹੈ, ਲਾਸਟ ਦੇ ਵਿੱਚ ਤੁਸੀਂ ਕੀ ਕਰੋਗੇ? ਦੋਨੋਂ ਗੋਡੇ ਘੜੀਸ ਕੇ ਔਰ ਛਾਤੀ ਦੇ ਨਾਲ ਲਾ ਦੇਣੇ ਆ। ਔਰ ਇੱਥੇ ਆਪਾਂ ਘੱਟੋ ਘੱਟ ਵੀਹ ਸੈਕਿੰਡ ਹੋਲਡ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ ਪੰਦਰਾਂ ਸੋਲਾਂ ਸਤਾਰਾਂ ਅਠਾਰਾਂ ਉੱਨੀ ਵੀਹ, then relax. ਉਸ ਤੋਂ ਬਾਅਦ ਸਿੱਧੇ ਹੋ ਕੇ ਪੈ ਜਾਓ। ਇਹ ਆਖਰੀ ਕਸਰਤ ਇੱਕ ਸੈੱਟ ਹੀ ਲਾਉਣਾ। ਉਸ ਤੋਂ ਬਾਅਦ ਇੱਥੇ ਸੇਕ ਦਿਓ। ਤੁਹਾਡਾ ਜੋ ਦਰਦ ਦਾ ਲੈਵਲ ਹੈ ਉਹ ਘੱਟੋ ਘੱਟ ਤੀਹ ਤੋਂ ਚਾਲੀ ਪਰਸੈਂਟ ਪਹਿਲੇ ਦਿਨ ਹੀ ਘੱਟ ਜਾਣਾ। ਅਗਰ ਤੁਸੀਂ ਇਹ ਕਸਰਤ ਸਵੇਰੇ, ਦੁਪਹਿਰੇ, ਸ਼ਾਮ ਕਰਦੇ ਹੋ ਤਾਂ ਫਿਰ ਬੱਲੇ ਬੱਲੇ ਹੋ ਜਾਣੀ। ਸੋ ਹਮੇਸ਼ਾ ਘਬਰਾਓ ਨਾ ਦਰਦ ਨੂੰ ਲੈ ਕੇ, ਪਹਿਲਾਂ ਸੇਕ ਦਿਓ ਪੰਜ ਤੋਂ ਛੇ ਦਿਨ, ਉਸ ਤੋਂ ਬਾਅਦ ਇਹ ਕਸਰਤਾਂ ਸ਼ੁਰੂ ਕਰੋਗੇ, ਤੁਸੀਂ ਸ਼ੈਟਿਕਾ ਦੇ ਦਰਦ ਨੂੰ ਘਰ ਦੇ ਵਿੱਚ ਠੀਕ ਕਰ ਸਕਦੇ ਹੋ। ਸੋ ਮਿਲਾਂਗੇ ਜਲਦ ਇੱਕ ਨਵੇਂ ਟੌਪਿਕ, ਇੱਕ ਨਵੀਂ ਵੀਡੀਓ ਨਾਲ। ਟਿਲ then ਤੁਸੀਂ ਸਾਰੇ ਜਾਣੇ ਆਪਣੀ ਸਿਹਤ ਦਾ ਧਿਆਨ ਰੱਖਿਓ ਜੀ, ਔਰ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸੋ ਮਿਲਾਂਗੇ ਜਲਦ ਜੀ, ਸਤਿ ਸ਼੍ਰੀ ਅਕਾਲ ਜੀ।